ਨਾਭਾ ਦੇ ਵਿਧਾਇਕ ਦੇਵਮਨ ਨੇ ਅੱਜ ਪਟਿਆਲਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਐਸਸੀ ਭਾਈਚਾਰੇ ਦੇ ਨਾਲ ਹੋ ਰਹੇ ਵਿਤਕਰੇ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕੀਤੀ। ਉਹਨਾਂ ਸਵਾਲ ਚੁੱਕਿਆ ਹੈ ਕਿ ਅਸੀਂ ਸਿਰਫ ਵੋਟ ਬੈਂਕ ਹਾਂ। ਦੇਵਮਨ ਨੇ ਦੱਸਿਆ ਹੈ ਕਿ ਜਾਤੀ ਆਧਾਰਿਤ ਪਰੇਸ਼ਾਨੀ ਅਜੇ ਵੀ ਭਾਰਤੀ ਸਮਾਜ ਦੇ ਵਿੱਚ ਮੌਜੂਦ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਰਾਜ ਅਤੇ ਕੇਂਦਰ ਸਰਕਾਰਾਂ ਚੋਣਾਂ ਦੇ ਦੌਰਾਨ ਐਸਸੀ ਭਾਈਚਾਰੇ ਦੀ ਵਰਤੋਂ ਕਰਦੀਆਂ ਨੇ, ਪਰ ਬਾਅਦ ਦੇ ਵਿੱਚ ਉਹਨਾਂ ਦੀ ਆਵਾਜ਼ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਹਰਿਆਣਾ ਦੇ ਵਿੱਚ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ ਮੌਤ ਦੀ ਘਟਨਾ ਦਾ ਹਵਾਲਾ ਦਿੰਦਿਆਂ ਵਿਧਾਇਕ ਨੇ ਕਿਹਾ ਕਿ ਇਹ ਮਹਿਜ਼ ਖੁਦਕੁਸ਼ੀ ਨਹੀਂ ਸੀ, ਸਗੋਂ ਲੰਮੇ ਸਮੇਂ ਤੱਕ ਚਲੀ ਆ ਰਹੀ ਜਾਤ ਆਧਾਰਿਤ ਅਪਮਾਨਾਂ ਦੀ ਇੱਕ ਭਿਆਨਕ ਪਰਿਣਤੀ ਸੀ। ਦੇਵਮਨ ਨੇ ਇਸ ਮਾਮਲੇ ਦੀ ਉੱਚ ਪੱਧਰ ਤੇ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ ਤੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਦੀ ਵੀ ਗੱਲ ਕੀਤੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਉੱਤੇ ਹੋਈਆਂ ਅਪਮਾਨਜਨਕ ਟਿੱਪਣੀਆਂ ਭਾਰਤ ਦੇ ਵਿੱਚ ਡੂੰਘੀ ਜੜੀ ਹੋਈ ਜਾਤੀਵਾਦੀ ਸੋਚ ਨੂੰ ਸਾਫ਼ ਦਰਸਾਉਂਦੀਆਂ ਨੇ। ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਉਹਨਾਂ ਕਿਹਾ ਕਿ ਜੇਕਰ ਐਸਸੀ ਭਾਈਚਾਰੇ ਦੀਆਂ ਆਵਾਜ਼ਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਤਾਂ ਦੇਸ਼ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਦੀ ਲਹਿਰ ਚੱਲੇਗੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਦੇਵ ਸਿੰਘ ਦੇਵਮਨ, ਐਮਐਲਏ ਨਾਭਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਇਹਦੇ ਵਿੱਚ ਬਹੁਤ ਹੀ ਗੰਭੀਰ ਮਾਮਲਾ ਜਿਹੜਾ ਜੀ ਉਹ ਐਸਸੀ ਸਮਾਜ ਨੂੰ ਲੈ ਕੇ ਆ ਔਰ ਐਸਸੀ ਸਮਾਜ ਦੇ ਉਹ ਮੋਹਤਬਰ ਲੋਕ ਜਿਹੜੇ ਪੜ੍ਹ ਲਿਖ ਕੇ ਏਡੇ ਏਡੇ ਅਹੁਦਿਆਂ ਤੇ ਬਹਿ ਜਾਂਦੇ ਆ, ਪਰ ਉਹਨਾਂ ਦੇ ਨਾਲ ਐਸਾ ਕੁਝ ਹੁੰਦਾ ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਜਿਵੇਂ ਹਰਿਆਣਾ ਦੇ ਵਿੱਚ ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਜੀ, ਜਿਹੜੇ ਕਿ ਸਥਗਿਤ ਦਿਨਾਂ ਦੀ ਤਰੀਕੇ ਨਾਲ ਮੌਤ ਹੋ ਜਾਂਦੀ ਹੈ ਉਹਨਾਂ ਦੀ, ਜਿਹੜੀ ਹੈ ਉਹਨਾਂ ਨੂੰ ਇੰਨਾ ਪ੍ਰਤਾੜਨਾ ਦਿੱਤੀ ਜਾਂਦੀ ਹੈ ਕਿ ਉਹਨਾਂ ਦੀ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਜਾਂਦੇ ਆ। ਇਹ ਘਟਨਾ ਜਿਹੜੀ ਹੈ ਜੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਖੜ੍ਹਾ ਕਰਦੀ ਹੈ। ਇਹਦੇ ਨਾਲ ਹੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਗਵਈ ਵਰਗੇ ਇੱਕ ਉੱਚ ਅਹੁਦੇ ਤੇ ਬੈਠੇ ਲੋਕ ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾਂਦਾ ਔਰ ਜਿਹੜੀ ਟੌਪ ਲੌਬੀ ਹੈ ਸੈਂਟਰ ਸਰਕਾਰ ਦੀ, ਉਹਨਾਂ ਨੂੰ ਕਾਊਂਟਰ ਕਰਦੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਸਬਕਾ ਸਾਥ ਸਬਕਾ ਵਿਕਾਸ, ਔਰ ਐਸਸੀ ਸਮਾਜ ਪੂਰੇ ਹਿੰਦੁਸਤਾਨ ਦੇ ਵਿੱਚ ਕਿੰਨਿਆਂ ਸਾਲਾਂ ਤੋਂ ਵੋਟਾਂ ਪਾਉਂਦੇ ਆਏ ਨੇ ਜੀ, ਸੈਂਟਰ ਸਰਕਾਰਾਂ ਬਣਾਉਂਦੇ ਆਏ ਆ, ਸਟੇਟ ਸਰਕਾਰਾਂ ਬਣਾਉਂਦੇ ਆਏ ਆ, ਪਰ ਇਹ ਜਿਹੜਾ ਰਵੱਈਆ ਹੈ ਜੀ ਇਹ ਬਹੁਤ ਹੀ ਖਤਰਨਾਕ ਔਰ ਬਹੁਤ ਹੀ ਨਿੰਦਣਯੋਗ ਆ। ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ ਜੀ। ਔਰ ਇਹਦੇ ਵਿੱਚ ਜਿਹੜਾ ਇਕੋਸਿਸਟਮ ਹੈ ਜੀ, ਜਿਹੜਾ ਸੈਂਟਰ ਸਰਕਾਰ ਦਾ ਦਲਿਤ ਸਮਾਜ ਦੇ ਖਿਲਾਫ ਜਿਹੜਾ ਕੰਮ ਕਰ ਰਿਹਾ, ਇਹ ਪਤਾ ਨਹੀਂ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਜੀ ਕਿ ਅਗਰ ਏਡੇ ਵੱਡੇ ਅਹੁਦੇ ਤੇ ਬੈਠਾ ਕੋਈ, ਅਗਰ ਸੁਪਰੀਮ ਕੋਰਟ ਦੇ ਚੀਫ ਜਸਟਿਸ ਗਵਈ ਸਾਹਿਬ ਤੇ ਹਮਲਾ ਹੁੰਦਾ ਜਾਂ ਇੱਕ ਆਈਪੀਐਸ ਅਧਿਕਾਰੀ ਜਿਹੜੇ ਐਸਸੀ ਸਮਾਜ ਦੇ ਨੇ, ਉੱਚ ਅਹੁਦੇ ਤੇ ਨੇ, ਅਗਰ ਉਹਨਾਂ ਦੇ ਨਾਲ ਇੰਨਾ ਕੁਝ ਹੁੰਦਾ ਕਿ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਹੈ, ਤਾਂ ਸਵਾਲ ਬਹੁਤ ਵੱਡੇ ਖੜ੍ਹੇ ਹੁੰਦੇ ਆ ਕਿ ਐਸਸੀ ਸਮਾਜ ਨੂੰ ਸਿਰਫ ਵੋਟਾਂ ਲਈ ਵਰਤਿਆ ਜਾਂਦਾ ਜੀ? ਕਿ ਐਸਸੀ ਸਮਾਜ ਸਿਰਫ ਵੋਟਾਂ ਪਾਉਣ ਲਈ ਹੈ ਜੀ? ਐਸਸੀ ਸਮਾਜ ਦੇ ਨਾਲ ਐਡਾ ਵੱਡਾ ਅਗਰ ਇੱਕ ਟੌਪ ਕਲਾਸ ਲੌਬੀ ਦੇ ਨਾਲ ਅਗਰ ਐਡਾ ਵੱਡਾ ਘਟਨਾ ਹੋ ਸਕਦੀ ਹੈ, ਤਾਂ ਫਿਰ ਜਿਹੜੇ ਆਮ ਲੋਕ ਨੇ, ਜਿਹੜੇ ਰੋਜ਼ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰਾਂ ਦਾ ਗੁਜ਼ਾਰਾ ਚਲਾਉਂਦੇ ਆ, ਤੇ ਉਹਨਾਂ ਦੇ ਨਾਲ ਕੀ ਕੁਝ ਹੁੰਦਾ ਹੋਊਗਾ ਜੀ? ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ। ਇਸ ਸੰਬੰਧ ਦੇ ਵਿੱਚ ਪਟਿਆਲਾ ਦੇ ਜਿਹੜੇ ਸਾਡੀ ਆਮ ਆਦਮੀ ਪਾਰਟੀ ਦਾ ਸਾਰਾ ਐਸਸੀ ਸਮਾਜ ਹੈ ਜੀ, ਜਿਹੜੀ ਸਾਡੀ ਲੀਡਰਸ਼ਿਪ ਹੈ, ਤੇ ਉਹਨਾਂ ਨੇ ਪੁਤਲਾ ਵੀ ਫੂਕਿਆ ਸੀਗਾ ਕੇਂਦਰ ਸਰਕਾਰ ਦਾ। ਔਰ ਅੱਜ ਇਹ ਪ੍ਰੈਸ ਕਾਨਫਰੰਸ ਰੱਖਣ ਦਾ, ਕਿਉਂਕਿ ਮੈਂ ਐਸਸੀ ਸਮਾਜ ਤੋਂ ਆਉਣਾ ਜੀ, ਨਾਭਾ ਰਿਜ਼ਰਵ ਹਲਕਾ, ਤੇ ਕੁਲਵੰਤ ਬਾਜੀਗਰ ਜੀ ਐਮਐਲਏ ਸ਼ੁਤਰਾਣਾ, ਉਹਨਾਂ ਨੇ ਆਉਣਾ ਸੀ, ਪਰ ਕਿਤੇ ਬਿਜੀ ਹੋ ਗਏ ਕਿਸੇ ਕੰਮ ਦੇ ਵਿੱਚ, ਉਹ ਪਹੁੰਚ ਨਹੀਂ ਸਕੇ। ਸੋ ਅੱਜ ਮੈਂ ਕੇਂਦਰ ਸਰਕਾਰ ਨੂੰ ਇਹ ਮੈਂ ਇੱਕ ਐਂ ਸਮਝ ਲਓ ਕਿ ਇੱਕ ਚੇਤਾਵਨੀ ਜਿਹੜੀ ਹੈ ਜੀ, ਉਹ ਦੇਣੀ ਚਾਹੁੰਦੇ ਆ ਕਿ ਐਸਸੀ ਸਮਾਜ ਦੇ ਟੌਪ ਕਲਾਸ ਜਿਹੜੇ ਆਫੀਸਰ ਸਾਹਿਬਾਨ ਨੇ, ਉਹਨਾਂ ਦੇ ਨਾਲ ਇਹ ਜਿਹੜੀ ਘਟਨਾ ਹੋਈ ਹੈ, ਇਹਦੀ ਬਹੁਤ ਗੰਭੀਰਤਾ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਦੋਸ਼ੀਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਨਹੀਂ ਹੁੰਦੀ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਪੁਤਲਾ ਫੂਕ ਮੁਜ਼ਾਹਰਾ ਕਰੇਗੀ ਔਰ ਐਸਸੀ ਸਮਾਜ ਨੂੰ ਅਸੀਂ ਲਾਮਬੰਦ ਕਰਾਂਗੇ। ਐਸਸੀ ਸਮਾਜ ਅਗਰ ਸਰਕਾਰਾਂ ਬਣਾਉਣੀਆਂ ਜਾਣਦਾ ਤਾਂ ਸਰਕਾਰਾਂ ਸੁੱਟਣੀਆਂ ਵੀ ਜਾਣਦਾ ਜੀ।